ਅੱਜ ਦੀ ਜਿਹੜੀ ਕਹਾਣੀ ਹੈ, ਇੱਕ ਬਹੁਤ ਜ਼ਿਆਦਾ ਪੜ੍ਹੀ ਲਿਖੀ ਫੈਮਿਲੀ ਦੀ ਕਹਾਣੀ ਹੈ ਤੇ ਇਹ ਕਹਾਣੀ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਇੰਨੇ ਜ਼ਿਆਦਾ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਲੋਕ ਇੰਨੀ ਬੇਵਕੂਫੀ ਵਾਲੀ ਹਰਕਤ ਕਰ ਸਕਦੇ ਨੇ। ਇਹ ਕਹਾਣੀ ਹੈ ਆਂਧਰਾ ਪ੍ਰਦੇਸ਼ ਦੀ। ਉੱਥੇ ਇੱਕ ਮਦਨਾਪੱਲੀ ਨਾਮ ਦਾ ਸ਼ਹਿਰ ਹੈ। ਇਹ ਨਾਇਡੂ ਫੈਮਿਲੀ ਉੱਥੇ ਰਹਿੰਦੀ ਹੈ। ਉੱਥੇ ਜਿਹੜੇ ਘਰ ਦੇ ਮੁਖੀਆ ਨੇ, ਉਹ ਪੁਰਸ਼ੋਤਮ ਜੀ ਨੇ। ਉਹਨਾਂ ਦੀ ਉਮਰ ਹੈ ਲਗਭਗ ਚੁਰੰਜਾ ਸਾਲ, ਜੋ ਕਿ ਕੈਮਿਸਟਰੀ ਦੇ ਲੈਕਚਰਾਰ ਨੇ। ਤੇ ਉਹਨਾਂ ਦੀ ਜਿਹੜੀ ਵਾਈਫ ਹੈ, ਉਸ ਦਾ ਨਾਮ ਹੈ ਪਦਮਾਜਾ, ਉਮਰ ਕਰੀਬ ਪੰਜਾਹ ਸਾਲ, ਤੇ ਉਹ ਐਮ ਐਸ ਸੀ ਗੋਲਡ ਮੈਡਲਿਸਟ ਰਹੇ ਨੇ, ਮਤਲਬ ਟੌਪ ਦੇ ਸਟੂਡੈਂਟ ਰਹੇ ਨੇ। ਤੇ ਇਸ ਟਾਈਮ, ਜਿਸ ਟਾਈਮ ਦੀ ਆਪਾਂ ਕਹਾਣੀ ਸੁਣਾ ਰਹੇ ਹਾਂ, ਉਸ ਟਾਈਮ ਉਹ ਆਈ I T, ਜੋ ਕਿ ਟੌਪ ਦਾ ਇੰਜੀਨੀਅਰਿੰਗ ਦਾ ਕਾਲਜ ਹੈ, ਉੱਥੇ ਉਹਨਾਂ ਸਟੂਡੈਂਟਸ ਨੂੰ ਕੋਚਿੰਗ ਦਿੰਦੇ ਨੇ ਜੋ ਕਿ ਆਈ I T ਦੇ ਵਿੱਚ ਜਾਣਾ ਚਾਹੁੰਦੇ ਨੇ। ਤੇ ਇਹਨਾਂ ਦੀਆਂ ਦੋ ਬੇਟੀਆਂ ਨੇ। ਵੱਡੀ ਬੇਟੀ ਅਲੇਖਿਆ, ਜਿਸ ਦੀ ਉਮਰ ਲਗਭਗ ਸਤਾਈ ਸਾਲ ਹੈ, ਜੋ ਕਿ ਗ੍ਰੈਜੂਏਸ਼ਨ ਕੰਪਲੀਟ ਕਰ ਚੁੱਕੀ ਹੈ ਤੇ ਆਈ ਏ ਐਸ ਦੀ ਤਿਆਰੀ ਕਰ ਰਹੀ ਹੈ, ਇੰਡੀਅਨ ਐਡਮਿਨਿਸਟ੍ਰੇਸ਼ਨ ਸਰਵਿਸਿਜ਼ ਦੀ ਤਿਆਰੀ ਕਰ ਰਹੀ ਹੈ। ਤੇ ਜਿਹੜੀ ਛੋਟੀ ਬੇਟੀ ਹੈ ਸਾਈ ਦੇਵਿਆ, ਜਿਸ ਦੀ ਉਮਰ ਲਗਭਗ ਬਾਈ ਸਾਲ ਹੈ, ਉਹ ਵੀ ਗ੍ਰੈਜੂਏਸ਼ਨ ਕੰਪਲੀਟ ਕਰਕੇ ਮਿਊਜ਼ਿਕ ਦੇ ਦੁਨੀਆ ਦੇ ਵਿੱਚ ਆਪਣਾ ਕਰੀਅਰ ਬਣਾਉਣ ਦੀ ਸੋਚ ਰਹੀ ਹੈ। ਉੱਥੇ ਏ ਆਰ ਰਹਿਮਾਨ ਜੀ ਦੀ ਅਕੈਡਮੀ ਹੈ, ਉੱਥੇ ਉਸਨੇ ਐਡਮਿਸ਼ਨ ਲਈ ਹੋਈ ਹੈ। ਤਾਂ ਇਹ ਤਾਂ ਇਹਨਾਂ ਦਾ ਹੋ ਗਿਆ ਬੈਕਗਰਾਉਂਡ ਐਜੂਕੇਸ਼ਨ ਦਾ। ਤੇ ਇਸ ਫੈਮਿਲੀ ਦਾ ਇੱਕ ਹੋਰ ਪੱਖ ਵੀ ਹੈ। ਉਹ ਪੱਖ ਕੀ ਹੈ ਕਿ ਇਹ ਜਿਹੜੀ ਫੈਮਿਲੀ ਹੈ, ਬਹੁਤ ਜ਼ਿਆਦਾ ਰਿਲੀਜੀਅਸ ਫੈਮਿਲੀ ਹੈ, ਮਤਲਬ ਧਰਮ ਨੂੰ ਬਹੁਤ ਜ਼ਿਆਦਾ ਮੰਨਣ ਵਾਲੀ ਫੈਮਿਲੀ ਹੈ। ਇੱਕ ਤਾਂ ਹੁੰਦਾ ਕਿ ਧਰਮ ਦੇ ਵਿੱਚ ਵਿਸ਼ਵਾਸ, ਲੇਕਿਨ ਇਹ ਬਹੁਤ ਜ਼ਿਆਦਾ ਕੱਟੜ ਫੈਮਿਲੀ ਹੈ ਧਾਰਮਿਕ ਭਾਵਨਾਵਾਂ ਨੂੰ ਲੈ ਕੇ। ਜਿਹੜੀਆਂ ਇਹਨਾਂ ਦੀਆਂ ਬੇਟੀਆਂ ਨੇ, ਅਲੇਖਿਆ ਤੇ ਸਾਈਂ ਦਿਵਿਆ ਦੀ ਆਪਾਂ ਨੇ ਗੱਲ ਕੀਤੀ ਹੈ, ਇਹਨਾਂ ਦੀਆਂ ਫੇਸਬੁੱਕ 'ਤੇ ਜਾਂ ਸੋਸ਼ਲ ਮੀਡੀਆ ਬਾਕੀ ਜਿਹੜੇ ਇਹਨਾਂ ਦੇ ਅਕਾਊਂਟ ਸੀ ਜਾਂ ਇਹਨਾਂ ਦੇ ਦੋਸਤਾਂ ਮਿੱਤਰਾਂ ਨੇ ਵੀ ਜੋ ਦੱਸਿਆ ਕਿ ਹਮੇਸ਼ਾ ਜਿਹੜੀ ਇਹ ਪੋਸਟ ਕਰਦੇ ਸੀ ਆਪਣੇ ਸੋਸ਼ਲ ਮੀਡੀਆ ਅਕਾਊਂਟ 'ਤੇ, ਉਹ ਹਮੇਸ਼ਾ ਰਿਲੀਜੀਅਸ ਐਕਟੀਵਿਟੀ ਨਾਲ ਜੁੜੀਆਂ ਹੁੰਦੀਆਂ ਸੀ। ਮਤਲਬ ਇਹਨਾਂ ਚਾਰਾਂ ਜਣਿਆਂ ਦਾ ਜਿਹੜਾ ਵਿਸ਼ਵਾਸ ਸੀ ਧਰਮ ਦੇ ਵਿੱਚ, ਉਹ ਬਹੁਤ ਜ਼ਿਆਦਾ ਸੀ। ਹੁਣ ਇਸ ਇਹਨਾਂ ਵਿਸ਼ਵਾਸ ਜਿਹੜਾ ਹੈਗਾ ਸੀ ਇਹਨਾਂ ਦਾ ਧਰਮ ਦੇ ਵਿੱਚ, ਉਸ ਦੇ ਕ੍ਰੀਏਟਰ ਕੌਣ ਸੀ? ਉਸ ਦੇ ਕ੍ਰੀਏਟਰ ਸੀ ਪਦਮਾਜਾ। ਜਿਹੜੇ ਪਦਮਾਜਾ ਸੀ, ਜਿਹੜੇ ਬੱਚਿਆਂ ਦੀ ਮਦਰ ਸੀ, ਉਹ ਇੱਕ ਐ ਐਸੀ ਫੈਮਿਲੀ ਚੋਂ ਆਏ ਸੀ ਜੋ ਕਿ ਬਹੁਤ ਜ਼ਿਆਦਾ ਰਿਲੀਜੀਅਸ, ਧਾਰਮਿਕ ਵਿਚਾਰਾਂ ਵਾਲੀ ਫੈਮਿਲੀ ਸੀ। ਅਤੇ ਉਹਨਾਂ ਨੇ ਇਹ ਵਿਚਾਰ ਆਪਣੇ ਹਸਬੈਂਡ ਦੇ ਦਿਮਾਗ ਦੇ ਵਿੱਚ ਕ੍ਰੀਏਟ ਕੀਤੇ। ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਬੱਚੇ ਸੀ, ਉਹਨਾਂ ਦਾ ਤਾਂ ਪਾਲਣ ਪੋਸ਼ਣ ਹੀ ਉਹਨਾਂ ਨੇ ਇਸ ਤਰੀਕੇ ਨਾਲ ਕੀਤਾ ਕਿ ਜਿਸ ਤਰੀਕੇ ਨਾਲ ਕੁਛ ਫੈਮਿਲੀਜ਼ ਹੁੰਦੀਆਂ ਨੇ ਕਿ ਹਰੇਕ ਕੰਮ ਨੂੰ ਜਿਹੜਾ ਹੈ ਪਾਪ ਪੁੰਨ ਦੇ ਨਾਲ ਦੇਖ ਕੇ ਕਰਨਾ, ਕਿ ਮੰਗਲਵਾਰ ਨੂੰ ਇਹ ਨਹੀਂ ਕਰਨਾ, ਵੀਰਵਾਰ ਨੂੰ ਇਹ ਨਹੀਂ ਕਰਨਾ, ਕਿ ਹਰੇਕ ਕੰਮ ਧਾਰਮਿਕ ਭਾਵਨਾ ਨਾਲ ਉਹਨਾਂ ਦਾ ਜੁੜਿਆ ਹੋਇਆ ਸੀ। ਤਾਂ ਇਹ ਇੱਕ ਇਹਨਾਂ ਦਾ ਇਹ ਪੱਖ ਹੈ। ਅਤੇ ਜਿਹੜਾ ਆਪਾਂ ਨੇ ਗੱਲ ਕੀਤੀ ਹੈ ਕਿ ਇਹਨਾਂ ਦੀ ਐਜੂਕੇਸ਼ਨ ਦੀ, ਕਿ ਬਹੁਤ ਜ਼ਿਆਦਾ ਪੜ੍ਹੀ ਲਿਖੀ ਫੈਮਿਲੀ ਹੈ। ਮੈਂ ਤੁਹਾਨੂੰ ਦੱਸ ਚੁੱਕਿਆ ਕਿ ਕੈਮਿਸਟਰੀ ਦੇ ਲੈਕਚਰਰ ਨੇ ਪੁਰਸ਼ੋਤਮ ਜੀ ਅਤੇ ਪਦਮਾਜਾ ਜੀ।
ਕੋਚਿੰਗ ਦਿੰਦੇ ਨੇ ਆਈ I T ਦੀ ਤਿਆਰੀ ਕਰਨ ਵਾਸਤੇ ਜਿਹੜੇ ਬੱਚੇ ਨੇ ਅਤੇ ਗੋਲਡ ਮੈਡਲਿਸਟ ਰਹੇ ਨੇ ਐਮ ਐਸ ਸੀ ਦੇ ਵਿੱਚ, ਅਤੇ ਬੱਚਿਆਂ ਦਾ ਵੀ ਕਰੀਅਰ ਜਿਹੜਾ ਹੈ ਬਹੁਤ ਵਧੀਆ ਚੱਲ ਰਿਹਾ। ਗ੍ਰੈਜੂਏਸ਼ਨ ਦੋਨੋਂ ਬੱਚੇ ਕੰਪਲੀਟ ਕਰ ਚੁੱਕੇ ਨੇ ਅਤੇ ਆਪਣੀ ਆਪਣੀ ਦੁਨੀਆ ਦੇ ਵਿੱਚ ਉਹ ਅੱਗੇ ਵਧਣ ਦੀ ਤਿਆਰੀ ਕਰ ਰਹੇ ਨੇ। ਹੁਣ ਇੱਥੋਂ ਤੱਕ ਸਭ ਕੁਝ ਠੀਕ ਚੱਲ ਰਿਹਾ ਇਸ ਪਰਿਵਾਰ ਦੇ ਵਿੱਚ, ਪਰ ਇਸ ਤੋਂ ਬਾਅਦ ਜਿਹੜੀਆਂ ਨੇ ਹੁਣ ਗੱਲ ਕਰਦੇ ਹਾਂ ਆਪਾਂ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਰੋਨਾ ਆਇਆ, ਉੱਥੋਂ ਇਹਨਾਂ ਦੀ ਜਿਹੜੀ ਪ੍ਰੋਬਲਮ ਹੈ ਉਹ ਵਧਣੀਆਂ ਸ਼ੁਰੂ ਹੋਈਆਂ। ਉਹ ਕਿਵੇਂ ਹੋਈਆਂ? ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਆਇਆ ਤਾਂ ਸਾਰਾ ਕੁਛ ਜਿਹੜਾ ਹੈ ਆਈਸੋਲੇਟਡ ਹੋ ਗਿਆ, ਹਰ ਪਰਿਵਾਰ ਆਪਣੇ ਆਪਣੇ ਘਰ ਦੇ ਵਿੱਚ ਬੰਦ ਹੋ ਗਿਆ ਅਤੇ ਇਹਨਾਂ ਦੇ ਜਿਹੜੇ ਬੱਚੇ ਸੀ ਉਹ ਵੀ ਜਿੱਥੇ ਜਿੱਥੇ ਪੜ੍ਹਦੇ ਸੀ ਉੱਥੋਂ ਵਾਪਸ ਆਪਣੇ ਘਰ ਆ ਗਏ। ਅਤੇ ਹੁਣ ਇਹ ਜਿਹੜੇ ਚਾਰੇ ਮੈਂਬਰ ਸੀ, ਪੁਰਸ਼ੋਤਮ ਜੀ, ਪਦਮਾਜਾ, ਉਹਨਾਂ ਦੀਆਂ ਬੇਟੀਆਂ ਅਲੇਖਿਆ ਅਤੇ ਸਾਈਂ ਦਿਵਿਆ, ਇਹ ਸਾਰੇ ਹੁਣ ਇਕੱਠੇ ਰਹਿਣ ਲੱਗ ਪਏ, ਕਿਉਂਕਿ ਸਾਰਾ ਕੁਛ ਆਈਸੋਲੇਟਡ ਹੋ ਗਿਆ ਸੀ, ਸਾਰਾ ਕੁਛ ਬੰਦ ਹੋ ਗਿਆ ਸੀ, ਕਰੋਨਾ ਦਾ ਟਾਈਮ ਸੀ, ਦੋ ਹਜ਼ਾਰ ਵੀਹ ਚੱਲ ਰਿਹਾ ਸੀ। ਹੁਣ ਇਹਨਾਂ ਨੇ ਕੀ ਕੀਤਾ ਕਿ ਸਾਰੇ ਇਹ ਚਾਰੇ ਜਿਹੜੀ ਮੈਂਬਰ ਸੀ ਇਹਨਾਂ ਨੇ ਕੱਟ ਆਫ ਕਰ ਲਿਆ ਸਾਰੇ ਸਮਾਜ ਤੋਂ। ਹਾਲਾਂਕਿ ਕੱਟ ਆਫ ਤਾਂ ਸਾਰਿਆਂ ਨੇ ਕੀਤਾ ਸੀ, ਲੇਕਿਨ ਫਿਰ ਵੀ ਵਿੱਚ ਵਿੱਚ ਆਪਾਂ ਇੱਕ ਦੂਜੇ ਦੇ ਜਿਹੜੇ ਗੁਆਂਢੀ ਹੁੰਦੇ ਸੀ ਕਿਸੇ ਨਾ ਕਿਸੇ ਦੇ ਘਰ ਕਦੀ ਨਾ ਕਦੀ ਆਉਣ ਜਾਣ ਰੱਖਦੇ ਸੀ, ਲੇਕਿਨ ਇਹਨਾਂ ਦਾ ਜਿਹੜਾ ਕੱਟ ਆਫ ਸੀ ਉਹ ਪੂਰੀ ਤਰ੍ਹਾਂ ਨਾਲ ਸਮਾਜ ਤੋਂ ਬਿਲਕੁਲ ਕੱਟ ਗਏ ਇਹ, ਅਤੇ ਇਹਨਾਂ ਨੇ ਕਿਸੇ ਨੂੰ ਵੀ ਅਲਾਓ ਵੀ ਨਹੀਂ ਕੀਤਾ ਕਿ ਸਾਡੇ ਘਰ ਆਉਣਾ। ਮਤਲਬ ਪੂਰੀ ਤਰ੍ਹਾਂ ਨਾਲ ਇਹ ਚਾਰੇ ਮੈਂਬਰ ਜਿਹੜੇ ਨੇ ਉਹ ਇਕੱਠੇ ਰਹਿਣ ਲੱਗ ਪਏ ਅਤੇ ਕਿੰਨੇ ਮਹੀਨੇ ਇਹ ਇਕੱਠੇ ਰਹੇ ਜਦੋਂ ਤੱਕ ਕਰੋਨਾ ਦਾ ਟਾਈਮ ਚੱਲ ਰਿਹਾ ਸੀ। ਹੁਣ ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਇੱਕੀ ਆ ਗਿਆ ਅਤੇ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਹੋਈ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚੌਵੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਮਦਨਾਪੱਲੀ ਦਾ ਜਿਹੜਾ ਪੁਲਿਸ ਸਟੇਸ਼ਨ ਹੈ ਉੱਥੇ ਇੱਕ ਕਾਲ ਆਉਂਦੀ ਹੈ। ਇਹ ਕਾਲ ਕਿਹਦੀ ਹੁੰਦੀ ਹੈ, ਕਿਹੜਾ ਸ਼ਖਸ ਹੁੰਦਾ ਇਹ? ਪਦਮਾਜਾ ਦੇ ਨਾਲ ਕੁਲੀਗ ਹੁੰਦੇ ਨੇ, ਉਹਨਾਂ ਦੇ ਬੜੇ ਕਲੋਜ਼ ਫਰੈਂਡ ਹੁੰਦੇ ਨੇ, ਉਹਨਾਂ ਦੀ ਕਾਲ ਹੁੰਦੀ ਹੈ। ਅਤੇ ਉਸ ਕਾਲ 'ਤੇ ਜੋ ਦੱਸਿਆ ਜਾਂਦਾ ਤਾਂ ਪੁਲਿਸ ਵਾਲੇ ਹੈਰਾਨ ਪਰੇਸ਼ਾਨ ਹੋ ਜਾਂਦੇ ਨੇ ਅਤੇ ਉਹ ਜਲਦੀ ਜਲਦੀ ਨਾਇਡੂ ਫੈਮਿਲੀ ਦੇ ਘਰ ਪਹੁੰਚਦੇ ਨੇ। ਅਤੇ ਪੁਲਿਸ ਜਦੋਂ ਨਾਇਡੂ ਫੈਮਿਲੀ ਦੇ ਘਰ ਪਹੁੰਚਦੀ ਹੈ ਤਾਂ ਕੀ ਦੇਖਦੀ ਹੈ? ਜਦੋਂ ਦਰਵਾਜ਼ਾ ਖੋਲ੍ਹਿਆ ਜਾਂਦਾ ਤਾਂ ਦਰਵਾਜ਼ੇ ਦੇ ਸਾਹਮਣੇ ਹੀ ਲਾਸ਼ ਪਈ ਹੁੰਦੀ ਹੈ। ਕਿਸ ਦੀ? ਉਹਨਾਂ ਦੀ ਜਿਹੜੀ ਛੋਟੀ ਬੇਟੀ ਹੁੰਦੀ ਹੈ ਨਾਇਡੂ ਫੈਮਿਲੀ ਦੀ, ਸਾਈਂ ਦਿਵਿਆ। ਉਸ ਦੇ ਸਿਰ ਦੇ ਵਿੱਚ ਬੜਾ ਡੀਪ ਕੱਟ ਲੱਗਿਆ ਹੁੰਦਾ ਅਤੇ ਉਹਦੀ ਜਿਹੜਾ ਸਿਰ ਹੈ ਉਸ ਨੂੰ ਸਮੈਸ਼ ਕੀਤਾ ਹੋਇਆ ਕਿਸੇ ਬੜੀ ਭਾਰੀ ਚੀਜ਼ ਦੇ ਨਾਲ। ਬਾਅਦ ਵਿੱਚ ਪਤਾ ਲੱਗਿਆ ਕਿ ਡੰਬਲ ਦੇ ਨਾਲ ਉਹਦੇ ਸਿਰ ਨੂੰ ਸਮੈਸ਼ ਕੀਤਾ ਗਿਆ। ਜਦੋਂ ਪੂਜਾ ਰੂਮ ਦੇ ਵਿੱਚ ਪਹੁੰਚਦੇ ਨੇ ਪੁਲਿਸ ਵਾਲੇ, ਉੱਥੇ ਉਹਨਾਂ ਦੀ ਵੱਡੀ ਬੇਟੀ ਜਿਹੜੀ ਹੈ ਅਲੇਖਿਆ, ਉਸੇ ਤਰੀਕੇ ਨਾਲ ਉਹਦੀ ਲਾਸ਼ ਵੀ ਪਈ ਹੈ ਖੂਨ ਦੇ ਨਾਲ ਲੱਥ-ਪੱਥ। ਉਹਦੇ ਸਿਰ ਨੂੰ ਵੀ ਬੜੀ ਬੁਰੀ ਤਰ੍ਹਾਂ ਡੰਬਲ ਦੇ ਨਾਲ ਹੀ ਕ੍ਰਸ਼ ਕੀਤਾ ਗਿਆ। ਅਤੇ ਜਦੋਂ ਉਹ ਡਰਾਇੰਗ ਰੂਮ 'ਚ ਪਹੁੰਚਦੇ ਨੇ ਉੱਥੇ ਉਹ ਕੀ ਦੇਖਦੇ ਨੇ?
ਕਿ ਉੱਥੇ ਜਿਹੜੇ ਹਸਬੈਂਡ ਤੇ ਵਾਈਫ ਨੇ, ਪੁਰਸ਼ੋਤਮ ਜੀ ਤੇ ਪਦਮਾਜਾ, ਦੋਨੋਂ ਇੱਕ ਐਵੇਂ ਦੀ ਸਟੇਟ 'ਚ ਬੈਠੇ ਨੇ, ਐਵੇਂ ਦੀ ਅਵਸਥਾ 'ਚ ਬੈਠੇ ਨੇ ਕਿ ਉਹਨਾਂ ਨੂੰ ਪੁਲਿਸ ਵਾਲਿਆਂ ਦੇ ਆਉਣ ਦਾ ਪਤਾ ਹੀ ਨਹੀਂ ਲੱਗਦਾ। ਇੱਕ ਹੋਰ ਹੀ ਦੁਨੀਆ ਦੇ ਵਿੱਚ ਉਹ ਬੈਠੇ ਹੋਏ ਨੇ, ਖਾਸ ਤੌਰ ਤੇ ਪਦਮਾਜਾ। ਉਸ ਤੋਂ ਬਾਅਦ ਜਿਹੜੇ ਪੁਰਸ਼ੋਤਮ ਜੀ ਨੇ, ਉਹਨਾਂ ਨੂੰ ਪੁਲਿਸ ਵਾਲੇ ਜਿਹੜੇ ਨੇ ਉਹ ਪੁੱਛਤਾਛ ਕਰਦੇ ਨੇ, ਤਾਂ ਉਹ ਬਹੁਤ ਘਬਰਾਏ ਹੋਏ ਨੇ ਜਿਹੜੇ ਪੁਰਸ਼ੋਤਮ ਜੀ ਨੇ। ਹੁਣ ਪੁਰਸ਼ੋਤਮ ਨੇ ਆਪਣੀ ਸਟੇਟਮੈਂਟ ਦੇ ਵਿੱਚ ਕੀ ਦੱਸਿਆ? ਉਸਨੇ ਦੱਸਿਆ ਕਿ ਤੇਈ ਜਨਵਰੀ ਦੋ ਹਜ਼ਾਰ ਇੱਕੀ ਨੂੰ ਅਸੀਂ ਆਪਣੇ ਘਰ ਦੇ ਵਿੱਚ ਇੱਕ ਪੂਜਾ ਰੱਖੀ, ਬਹੁਤ ਵੱਡੀ ਪੂਜਾ ਰੱਖੀ। ਉਹਨਾਂ ਦੇ ਜਿਹੜੇ ਗੁਆਂਢੀ ਸੀ ਉਹਨਾਂ ਨੇ ਵੀ ਪੱਤਰਕਾਰਾਂ ਨੂੰ ਵੀ, ਪੁਲਿਸ ਨੂੰ ਵੀ ਇਹ ਦੱਸਿਆ ਕਿ ਤੇਈ ਜਨਵਰੀ ਦੋ ਹਜ਼ਾਰ ਇੱਕੀ ਨੂੰ ਇਹਨਾਂ ਦੇ ਘਰ ਦੇ ਵਿੱਚੋਂ ਪੂਜਾ ਪਾਠ ਦੀਆਂ ਬਹੁਤ ਉੱਚੀ ਉੱਚੀ ਆਵਾਜ਼ਾਂ ਆ ਰਹੀਆਂ ਸੀ। ਤਾਂ ਤੇਈ ਜਨਵਰੀ ਦੋ ਹਜ਼ਾਰ ਇੱਕੀ ਨੂੰ ਉਹਨਾਂ ਦੇ ਘਰ ਬਹੁਤ ਵੱਡੀ ਪੂਜਾ ਰੱਖੀ ਜਾਂਦੀ ਹੈ। ਹੁਣ ਉਹ ਪੂਜਾ ਕਿਸ ਦੀ ਹੁੰਦੀ ਹੈ? ਦੇਖੋ, ਜਿਵੇਂ ਮੈਂ ਆਲਰੇਡੀ ਤੁਹਾਨੂੰ ਦੱਸਿਆ ਕਿ ਇਹ ਜਿਹੜੀ ਫੈਮਿਲੀ ਸੀ ਬੜੇ ਹੀ ਧਾਰਮਿਕ ਖਿਆਲਾਂ ਵਾਲੀ ਫੈਮਿਲੀ ਸੀ। ਇਹ ਭਗਵਾਨ ਸ਼ਿਵ ਨੂੰ ਬੜੇ ਬਹੁਤ ਸ਼ਿੱਦਤ ਦੇ ਨਾਲ ਮੰਨਣ ਵਾਲੀ ਫੈਮਿਲੀ ਸੀ। ਸਾਈਂ ਬਾਬਾ ਨੂੰ, ਓਸ਼ੋ ਨੂੰ ਵੀ ਇਹ ਪੜ੍ਹਦੇ ਸੀ। ਤਾਂ ਇਹਨਾਂ ਦੇ ਵਿੱਚ ਇਹਨਾਂ ਦਾ ਬਹੁਤ ਜ਼ਿਆਦਾ ਵਿਸ਼ਵਾਸ ਸੀ। ਖਾਸ ਤੌਰ 'ਤੇ ਜਿਹੜੇ ਪਦਮਾਜਾ ਨੇ, ਜਿਹੜੇ ਵਾਈਫ ਨੇ ਪੁਰਸ਼ੋਤਮ ਜੀ ਦੇ, ਇਹ ਕ੍ਰੀਏਟਰ ਨੇ ਇਹਨਾਂ ਸਾਰੀਆਂ ਚੀਜ਼ਾਂ ਦੇ। ਉਹ ਬਹੁਤ ਜ਼ਿਆਦਾ ਧਾਰਮਿਕ ਖਿਆਲਾਂ ਵਾਲੇ ਸੀ ਤੇ ਉਹਨਾਂ ਨੇ ਆਪਣੇ ਜਿਹੜੇ ਖਿਆਲ ਨੇ ਉਹ ਪੁਰਸ਼ੋਤਮ ਜੀ ਦੇ ਦਿਮਾਗ ਦੇ ਵਿੱਚ ਭਰੇ ਤੇ ਬਾਕੀ ਇਹਨਾਂ ਤੋਂ ਹੀ ਜਿਹੜੇ ਇਹਨਾਂ ਦੇ ਬੱਚੇ ਸੀ ਉਹ ਵੀ ਧਾਰਮਿਕ ਖਿਆਲਾਂ ਵਾਲੇ ਬਣ ਗਏ। ਹੁਣ ਜਿਹੜੀ ਪਦਮਾਜਾ ਸੀ, ਉਹਨਾਂ ਦੇ ਗੁਆਂਢੀਆਂ ਨੇ ਵੀ ਇਹ ਦੱਸਿਆ ਕਿ ਅਖੀਰਲੇ ਦਿਨਾਂ ਵਿੱਚ ਕਰੋਨਾ ਦਾ ਟਾਈਮ ਚੱਲ ਰਿਹਾ ਸੀ, ਤਾਂ ਉਹ ਆਪਣੇ ਆਪ ਨੂੰ ਕੀ ਸਮਝਣ ਲੱਗ ਗਏ ਸੀ ਕਿ ਭਗਵਾਨ ਸ਼ਿਵ ਦਾ ਜਿਹੜਾ ਅਵਤਾਰ ਹੈ ਉਹ ਪਦਮਾ ਜੀ ਪਦਮਾਜਾ ਸਮਝਣ ਲੱਗ ਲੱਗ ਗਏ ਸੀ ਕਿ ਮੈਂ ਭਗਵਾਨ ਸ਼ਿਵ ਦਾ ਅਵਤਾਰ ਹਾਂ ਤੇ ਜਿਹੜਾ ਇਸ ਦੁਨੀਆ ਦੇ ਵਿੱਚ ਕਰੋਨਾ ਦਾ ਟਾਈਮ ਆਇਆ ਹੈ ਇਹ ਮੇਰੇ ਦੁਆਰਾ ਹੀ ਫੈਲਾਇਆ ਗਿਆ ਤੇ ਇਹ ਜਿਹੜਾ ਕਲਯੁਗ ਚੱਲ ਰਿਹਾ ਹੈ ਇਸ ਨੂੰ ਸਤਯੁਗ ਦੇ ਵਿੱਚ ਵੀ ਮੈਂ ਹੀ ਬਦਲਣਾ। ਤੇ ਮੇਰੀਆਂ ਜਿਹੜੀਆਂ ਦੋਨੋਂ ਬੇਟੀਆਂ ਨੇ, ਅਲੇਖਿਆ ਤੇ ਸਾਈਂ ਦਿਵਿਆ, ਇਹਨਾਂ ਦੇ ਸਿਰ ਦੇ ਵਿੱਚ ਬੈਡ ਐਵਿਲਸ ਨੇ, ਮਤਲਬ ਕੋਈ ਬੁਰੀ ਆਤਮਾ ਹੈ, ਤਾਂ ਇਹਨਾਂ ਦੋਨਾਂ ਦੇ ਸਿਰ ਦੇ ਸਿਰ ਨੂੰ ਖੋਲ੍ਹ ਕੇ ਉਹਨਾਂ ਬੁਰੀ ਆਤਮਾਵਾਂ ਨੂੰ ਇਸ ਦੁਨੀਆ ਤੋਂ ਭੇਜਣਾ ਪਏਗਾ ਤੇ ਦੂਜੇ ਦਿਨ ਫਿਰ ਸਤਯੁਗ ਆ ਜਾਏਗਾ। ਹੁਣ ਇਹੀ ਜਿਹੜੇ ਖਿਆਲ ਨੇ ਉਹਨਾਂ ਨੇ ਪੁਰਸ਼ੋਤਮ ਜੀ ਦੇ ਦਿਮਾਗ ਦੇ ਵਿੱਚ ਵੀ ਭਰਤੇ। ਤੇ ਹੈਰਾਨੀ ਵਾਲੀ ਗੱਲ ਹੈ ਕਿ ਜਿਹੜੀ ਅਲੇਖਿਆ ਤੇ ਸਾਈਂ ਦਿਵਿਆ ਦੋਨੋਂ ਬੱਚੀਆਂ ਸੀ, ਉਹ ਉਹ ਵੀ ਇਹ ਸਮਝਣ ਲੱਗ ਗਈਆਂ ਕਿ ਸਾਡੇ ਸਿਰ ਦੇ ਵਿੱਚ ਬੁਰੀਆਂ ਆਤਮਾਵਾਂ ਨੇ, ਬੈਡ ਐਵਿਲਸ ਨੇ, ਤੇ ਇਹਨਾਂ ਨੂੰ ਖਤਮ ਕਰਨਾ ਪਏਗਾ, ਇਹਨਾਂ ਨੂੰ ਇਸ ਦੁਨੀਆ ਤੋਂ ਭੇਜਣਾ ਪਏਗਾ, ਤਾਂ ਹੀ ਇਸ ਦੁਨੀਆ ਦਾ ਜਿਹੜਾ ਹੈ ਕੁਛ ਨਾ ਕੁਛ ਉਪਕਾਰ ਹੋ ਸਕਦਾ ਤੇ ਸਤਯੁਗ ਆਏਗਾ। ਹੁਣ ਗੱਲ ਇਹ ਹੈ ਕਿ ਇਹ ਮੈਂ ਕੋਈ ਸੱਤਰ ਸਾਲ ਜਾਂ ਅੱਸੀ ਸਾਲ ਪੁਰਾਣੀ ਗੱਲ ਨਹੀਂ ਕਰ ਰਿਹਾ, ਇਹ ਸਿਰਫ ਦੋ ਹਜ਼ਾਰ ਇੱਕੀ ਦੀ ਗੱਲ ਹੈ। ਇੰਟਰਨੈਟ ਦਾ ਜ਼ਮਾਨਾ, ਪੜ੍ਹੀਆਂ ਲਿਖੀਆਂ ਕੁੜੀਆਂ ਨੇ, ਉਹਨਾਂ ਦੇ ਜਿਹੜੇ ਗ੍ਰੈਜੂਏਸ਼ਨ ਉਹਨਾਂ ਨੇ ਕੀਤੀ ਹੋਈ ਹੈ। ਮਾਂ-ਬਾਪ ਹੱਦੋਂ ਜ਼ਿਆਦਾ ਪੜ੍ਹੇ ਲਿਖੇ ਨੇ। ਇੱਕ ਫੈਮਿਲੀ ਮੈਂਬਰ ਗੋਲਡ ਮੈਡਲਿਸਟ ਰਿਹਾ ਐਮ ਐਸ ਸੀ ਦੇ ਵਿੱਚ। ਦੂਜਾ ਮੈਂਬਰ ਜਿਹੜਾ ਹੈ, ਜਿਹੜੇ ਪੁਰਸ਼ੋਤਮ ਜੀ ਨੇ, ਉਹ ਲੈਕਚਰਾਰ ਨੇ। ਬੱਚੀਆਂ ਬੈਂਗਲੌਰ ਦੇ ਵਿੱਚ ਪੜ੍ਹਦੀਆਂ ਨੇ। ਤਾਂ ਵੀ ਉਹਨਾਂ ਦਾ ਜਿਹੜਾ ਦੇਖੋ ਦਿਮਾਗ ਹੈ, ਇਨਸਾਨ ਦਾ ਦਿਮਾਗ ਬੜੀ ਸਟ੍ਰੇਂਜ ਚੀਜ਼ ਹੈ। ਹੁਣ ਜਿਹੜਾ ਸ਼ਰਾਬੀ ਹੁੰਦਾ ਜਾਂ ਕੋਈ ਨਸ਼ਾ ਕਰਨ ਵਾਲਾ ਹੁੰਦਾ, ਉਹ ਸਿਰਫ ਨਸ਼ੇ ਬਾਰੇ ਸੋਚੀ ਜਾਂਦਾ, ਉਹ ਹੋਰ ਕੁਛ ਨਹੀਂ ਦੇਖਦਾ। ਜਾਂ ਜਿਸ ਨੇ ਪੈਸਾ ਕਮਾਉਣਾ ਹੁੰਦਾ ਉਹ ਹੋਰ ਕੁਛ ਨਹੀਂ ਦੇਖਦਾ, ਕੋਈ ਰਿਸ਼ਤੇਦਾਰੀ, ਕੋਈ ਉਤਾਰ ਚੜ੍ਹਾਵ ਨਹੀਂ ਦੇਖਦਾ, ਉਸ ਉਹਦਾ ਧਿਆਨ ਸਿਰਫ ਪੈਸੇ ਵੱਲ ਹੀ ਹੋ ਜਾਂਦਾ। ਇਹ ਮੈਂ ਦਿਮਾਗ ਦੀ ਗੱਲ ਕਰ ਰਿਹਾ। ਉਸੇ ਤਰੀਕੇ ਨਾਲ ਜਿਹੜੀ ਇਹ ਸੋਚ ਹੈ, ਇਹ ਜਿਹੜੀ ਫੈਮਿਲੀ ਸੀ, ਇਹ ਇੰਨੀ ਜ਼ਿਆਦਾ ਧਾਰਮਿਕ ਖਿਆਲਾਂ ਵਾਲੀ ਬਣ ਗਈ, ਇਹਨਾਂ ਦਾ ਦਿਮਾਗ ਜਿਹੜਾ ਹੈ ਉਸੇ ਤਰੀਕੇ ਨੂੰ ਚੱਲਣ ਲੱਗ ਗਿਆ, ਉਸੇ ਪਾਸੇ ਨੂੰ ਚੱਲਣ ਲੱਗ ਗਿਆ। ਦਿਮਾਗ ਨੂੰ ਜਿਹੜੇ ਪਾਸੇ ਤੁਸੀਂ ਲੈ ਜਾਓਗੇ, ਉਸੇ ਪਾਸੇ ਨੂੰ ਜ਼ਿਆਦਾ ਚੱਲਣ ਲੱਗ ਜਾਏਗਾ। ਤਾਂ ਇਹਨਾਂ ਨੇ ਹੋਰ ਕੁਛ ਵੀ ਨਹੀਂ ਦੇਖਿਆ। ਇਹਨਾਂ ਦੇ ਦਿਮਾਗ ਦੇ ਵਿੱਚ ਇੱਕ ਤਾਂ ਇਹ ਸਮਾਜ 'ਚੋਂ ਬਿਲਕੁਲ ਪੂਰੀ ਤਰ੍ਹਾਂ ਨਾਲ ਕੱਟ ਚੁੱਕੇ ਸੀ, ਕਿਸੇ ਹੋਰ ਨਾਲ ਕੋਈ ਗੱਲਬਾਤ ਨਹੀਂ। ਬਹੁਤ ਮਹੀਨਿਆਂ ਤੋਂ ਇਹ ਸਿਰਫ ਚਾਰੇ ਇਕੱਠੇ ਰਹਿ ਰਹੇ ਸੀ, ਘਰ ਦੇ ਵਿੱਚ ਬੰਦ ਸੀ। ਤਾਂ ਇਹ ਸਾਰੇ ਜਿਹੜੇ ਇਹਨਾਂ ਦੇ ਖਿਆਲਾਤ ਸੀ ਇੱਕ ਦੂਜੇ 'ਤੇ ਹਾਵੀ ਹੋ ਗਏ ਅਤੇ ਇਹ ਜਿਹੜਾ ਇਹਨਾਂ ਦਾ ਰਿਲੀਜੀਅਸ ਬਿਲੀਫ ਸੀ, ਅੰਧ ਵਿਸ਼ਵਾਸ ਕਹਿ ਲਓ, ਵਿਸ਼ਵਾਸ ਕਹਿ ਲਓ, ਇਹਨਾਂ ਸਾਰਿਆਂ ਨੂੰ ਇਹ ਲੱਗਣ ਲੱਗ ਗਿਆ ਸੀ ਕਿ ਸਾਡੀ ਜਿਹੜੀਆਂ ਬੇਟੀਆਂ ਨੇ ਉਹਨਾਂ ਨੂੰ ਵੀ ਪਤਾ ਲੱਗਣ ਲੱਗ ਗਿਆ ਸੀ ਕਿ ਸਾਡੇ ਦਿਮਾਗ ਦੇ ਵਿੱਚ, ਸਾਡੇ ਸਿਰ ਦੇ ਵਿੱਚ ਬੁਰੀਆਂ ਆਤਮਾਵਾਂ ਨੇ ਅਤੇ ਇਹਨਾਂ ਨੂੰ ਕੱਢਣਾ ਪਏਗਾ। ਅਤੇ ਸਾਡੀ ਜਿਹੜੀ ਮਾਤਾ ਹੈ ਉਹ ਸ਼ਿਵ ਦੀ ਅਵਤਾਰ ਹੈ, ਪਦਮਾਜਾ। ਅਤੇ ਪਦਮਾਜਾ ਖੁਦ ਵੀ ਇਹ ਕਹਿੰਦੀ ਸੀ ਕਿ ਮੈਂ ਸ਼ਿਵ ਦੀ ਅਵਤਾਰ ਹਾਂ, ਮੈਂ ਹੀ ਇਹ ਕਰੋਨਾ ਫੈਲਾਇਆ। ਹੁਣ ਜਿਹੜੀ ਸਟੇਟਮੈਂਟ ਦਿੱਤੀ ਪੁਰਸ਼ੋਤਮ ਜੀ ਨੇ, ਉਹ ਸਟੇਟਮੈਂਟ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਦੋਂ ਅਸੀਂ ਪੂਜਾ ਰੱਖੀ ਤੇਈ ਜਨਵਰੀ ਦੋ ਹਜ਼ਾਰ ਇੱਕੀ ਨੂੰ, ਉਸ ਦੀ ਸ਼ਾਮ ਨੂੰ ਜਦੋਂ ਇਹ ਪੂਜਾ ਖਤਮ ਹੁੰਦੀ ਹੈ ਤਾਂ ਉਹਨਾਂ ਦੀ ਬੇ ਛੋਟੀ ਬੇਟੀ ਜਿਹੜੀ ਸਾਈ ਦਿਵਿਆ ਸੀ, ਉਹ ਬੈੱਡ 'ਤੇ ਲੇਟ ਜਾਂਦੀ ਹੈ ਅਤੇ ਉਹ ਕਹਿੰਦੀ ਹੈ ਕਿ ਮੇਰੇ ਸਿਰ ਦੇ ਵਿੱਚ ਜਿਹੜੀ ਬੁਰੀ ਆਤਮਾ ਹੈ ਉਸ ਨੂੰ ਤੁਸੀਂ ਕੱਢ ਦਿਓ। ਉਹ ਸਭ ਤੋਂ ਪਹਿਲਾਂ ਅਲੇਖਿਆ ਜਿਹੜੀ ਕਿ ਵੱਡੀ ਬੇਟੀ ਹੁੰਦੀ ਹੈ ਉਸ ਨੂੰ ਕਹਿੰਦੀ ਹੈ, ਪਰ ਅਲੇਖਿਆ ਦੇ ਵਿੱਚ ਇੰਨੀ ਹਿੰਮਤ ਹੁੰਦੀ ਨਹੀਂ ਹੈ, ਉਹ ਘਬਰਾ ਜਾਂਦੀ ਹੈ। ਤਾਂ ਜਿਹੜੀ ਸਾਈ ਦਿਵਿਆ ਉਹ ਇਹ ਕਹਿੰਦੀ ਹੈ ਕਿ ਜੇ ਤੁਸੀਂ ਇਹ ਨਹੀਂ ਖੁਦ ਨਹੀਂ ਕਰ ਸਕਦੇ ਤਾਂ ਮੈਂ ਆਪਣੇ ਆਪ ਨੂੰ ਖੁਦ ਹੀ ਖਤਮ ਕਰ ਲੈਂਦੀ ਹਾਂ। ਅਤੇ ਉਹਨਾਂ ਦੇ ਪੂਜਾ ਰੂਮ ਦੇ ਵਿੱਚ ਇੱਕ ਤ੍ਰਿਸ਼ੂਲ ਪਿਆ ਅਤੇ ਉਹ ਤ੍ਰਿਸ਼ੂਲ ਚੱਕ ਕੇ ਆਪਣੇ ਸਿਰ ਦੇ ਵਿੱਚ ਵਾਰ ਕਰਨ ਲੱਗਦੀ ਹੈ ਤਾਂ ਉਸ ਨੂੰ ਰੋਕ ਲਿਆ ਜਾਂਦਾ, ਕਿਉਂਕਿ ਜਿਹੜੇ ਪਦਮਾਜਾ ਸੀ ਉਸ ਨੂੰ ਲੱਗਦਾ ਹੈ ਕਿ ਇਸ ਤਰੀਕੇ ਨਾਲ ਜੇ ਸੁਸਾਈਡ ਕਰ ਲਿਆ ਤਾਂ ਬੁਰੀ ਆਤਮਾ ਖੁਦ ਹੀ ਆਪਣੇ ਆਪ ਨੂੰ ਮਾਰ ਰਹੀ ਹੈ ਅਤੇ ਇਸ ਤਰੀਕੇ ਨਾਲ ਜਿਹੜਾ ਹੈ ਬੁਰੀ ਆਤਮਾ ਦਾ ਨਾਸ ਨਹੀਂ ਹੋਣਾ, ਇਸ ਨੂੰ ਕਿਸੇ ਹੋਰ ਦੁਆਰਾ ਇਸ ਦੀ ਬਲੀ ਦੇਣੀ ਪੈਣੀ ਹੈ। ਤਾਂ ਪਦਮਾਜਾ ਕੀ ਕਰਦੀ ਹੈ, ਜਿਹੜੀ ਮਦਰ ਹੁੰਦੀ ਹੈ ਸਾਈਂ ਦਿਵਿਆ ਦੀ, ਉਸ ਤੋਂ ਤ੍ਰਿਸ਼ੂਲ ਲੈ ਕੇ ਉਸਦੇ ਸਿਰ ਵਿੱਚ ਬੜੇ ਬਲੰਟ ਤਰੀਕੇ ਨਾਲ, ਬੜੀ ਫੋਰਸ ਦੇ ਨਾਲ ਵਾਰ ਕਰਦੀ ਹੈ, ਤਿੰਨ ਚਾਰ ਵਾਰ ਕਰਦੀ ਹੈ, ਜਿਸ ਤੋਂ ਬਾਅਦ ਸਾਈਂ ਦਿਵਿਆ ਜਿਹੜੀ ਹੈ ਉਹ ਡਿੱਗ ਪੈਂਦੀ ਹੈ ਅਤੇ ਉਦੋਂ ਬਾਅਦ ਉਹਦੇ ਸਿਰ ਨੂੰ ਡੰਬਲਾਂ ਦੇ ਨਾਲ ਉਸ 'ਤੇ ਵਾਰ ਕੀਤਾ ਜਾਂਦਾ ਹੈ। ਕਿਸ ਦੇ ਦੁਆਰਾ? ਪੁਰਸ਼ੋਤਮ ਜੀ ਦੁਆਰਾ, ਅਤੇ ਉਸ ਦੀ ਡੈਥ ਹੋ ਜਾਂਦੀ ਹੈ।
ਤੇ ਉਹਨਾਂ ਦਾ ਇਹ ਮੰਨਣਾ ਸੀ ਕਿ ਇਹਦੇ ਸਿਰ ਖੋਲ੍ਹ ਕੇ ਇਹ 'ਚੋਂ ਬੁਰੀ ਆਤਮਾ ਅਸੀਂ ਕੱਢ ਦਿੱਤੀ ਹੈ। ਹੁਣ ਇਹੀ ਹਾਲ ਵੱਡੀ ਬੇਟੀ ਅਲੇਖਿਆ ਦੇ ਨਾਲ ਹੁੰਦਾ। ਪਹਿਲਾਂ ਵਾਰ ਕੀਤੇ ਜਾਂਦੇ ਨੇ ਉਹਦੇ ਸਿਰ 'ਤੇ, ਉਦੋਂ ਬਾਅਦ ਡੰਬਲ ਦੇ ਨਾਲ ਉਹਦੇ ਸਿਰ ਨੂੰ ਕ੍ਰਸ਼ ਕੀਤਾ ਜਾਂਦਾ। ਉਸ ਤੋਂ ਬਾਅਦ ਜਿਹੜੀ ਸਟੇਟਮੈਂਟ ਦਿੱਤੀ ਪੁਰਸ਼ੋਤਮ ਜੀ ਨੇ, ਉਹਨਾਂ ਨੇ ਪੁਲਿਸ ਨੂੰ ਇਹ ਦੱਸਿਆ ਕਿ ਉਸ ਤੋਂ ਬਾਅਦ ਅਸੀਂ ਵੀ, ਮੈਂ ਅਤੇ ਮੇਰੀ ਵਾਈਫ ਜਿਹੜੀ ਹੈ ਪਦਮਾਜਾ, ਅਸੀਂ ਵੀ ਇੱਕੋ ਟਾਈਮ 'ਤੇ ਇੱਕ ਦੂਜੇ ਦੇ ਸਿਰ 'ਤੇ ਵਾਰ ਕਰਨੇ ਸੀ ਅਤੇ ਆਪਣੇ ਆਪ ਨੂੰ ਖਤਮ ਕਰ ਲੈਣਾ ਸੀ ਅਤੇ ਇਸ ਕਲਯੁੱਗ ਤੋਂ ਅਸੀਂ ਚਲੇ ਜਾਣਾ ਸੀ ਅਤੇ ਦੂਜੇ ਦਿਨ ਸਤਯੁੱਗ ਆ ਜਾਣਾ ਸੀ। ਬਟ ਹੁਣ ਜਿਹੜਾ ਹਾਰਡ ਕੋਰ ਕ੍ਰਿਮੀਨਲ ਹੁੰਦਾ ਅਤੇ ਜਿਹੜਾ ਆਮ ਇਨਸਾਨ ਹੁੰਦਾ, ਉਹਦੇ ਵਿੱਚ ਡਿਫਰੈਂਸ ਹੁੰਦਾ। ਹੁਣ ਇਸ ਸਭ ਦੇ ਕ੍ਰੀਏਟਰ ਕੌਣ ਸੀ? ਇਹ ਰਿਲੀਜੀਅਸ ਖਿਆਲਾਂ ਦੇ ਕ੍ਰੀਏਟਰ ਕੌਣ ਸੀ? ਇਹ ਕਿਸ ਨੇ ਇਹ ਸ਼ੁਰੂਆਤ ਕੀਤੀ? ਪਦਮਾਜਾ ਨੇ। ਲੇਕਿਨ ਪੁਰਸ਼ੋਤਮ ਜੀ ਇਸ ਸਭ ਦੇ ਕ੍ਰੀਏਟਰ ਹੈ ਨਹੀਂ ਸੀ। ਇਸ ਕਰਕੇ ਉਹ ਜਦੋਂ ਦੋ ਲਾਸ਼ਾਂ ਦੇਖਦੇ ਨੇ, ਦੋ ਹੱਤਿਆਵਾਂ ਦੇਖਦੇ ਨੇ ਆਪਣੇ ਘਰ, ਆਪਣੇ ਬੱਚਿਆਂ ਦੀਆਂ, ਤਾਂ ਉਹ ਘਬਰਾ ਜਾਂਦੇ ਨੇ ਅਤੇ ਘਬਰਾਹਟ ਦੇ ਵਿੱਚ ਉਹ ਕਾਲ ਕਰਦੇ ਨੇ ਕਿਸ ਨੂੰ? ਉਸੇ ਇਨਸਾਨ ਨੂੰ ਜਿਸ ਨੇ ਪੁਲਿਸ ਸਟੇਸ਼ਨ 'ਚ ਕਾਲ ਕੀਤੀ ਸੀ। ਉਹਨੂੰ ਕਾਲ ਕਰ ਦਿੰਦੇ ਨੇ ਕਿ ਮੈਂ ਆਪਣੇ, ਅਸੀਂ ਦੋਨਾਂ ਨੇ, ਮੈਂ ਅਤੇ ਆਪਣੀ ਮੇਰੀ ਵਾਈਫ ਨੇ ਆਪਣੇ ਬੱਚਿਆਂ ਦੇ ਸਿਰ ਦੇ ਵਿੱਚੋਂ ਬੁਰੀਆਂ ਆਤਮਾਵਾਂ ਜਿਹੜੀਆਂ ਨੇ ਉਹ ਕੱਢ ਦਿੱਤੀਆਂ ਨੇ, ਉਹਨਾਂ ਨੂੰ ਮਾਰ ਦਿੱਤਾ ਅਤੇ ਹੁਣ ਕੱਲ੍ਹ ਨੂੰ ਸਤਯੁਗ ਆ ਜਾਏਗਾ ਅਤੇ ਉਹ ਮੇਰੀਆਂ ਜਿਹੜੀਆਂ ਬੇਟੀਆਂ ਨੇ ਉਹ ਵਾਪਸ ਆ ਜਾਣਗੀਆਂ, ਵਾਪਸ ਜਿਉਂਦੀਆਂ ਹੋ ਜਾਣਗੀਆਂ। ਤਾਂ ਇਹ ਸੁਣ ਕੇ ਹੀ ਉਹਨਾਂ ਦੇ ਜਿਹੜੇ ਦੋਸਤ ਨੂੰ ਕਾਲ ਗਈ ਸੀ, ਉਹਨਾਂ ਨੇ ਪੁਲਿਸ ਸਟੇਸ਼ਨ ਕਾਲ ਕੀਤੀ ਸੀ, ਤਾਂ ਉਹ ਤੋਂ ਬਾਅਦ ਹੀ ਪੁਲਿਸ ਆਈ ਸੀ। ਤਾਂ ਹੁਣ ਉਹਨਾਂ ਦੋਨਾਂ ਨੂੰ, ਪੁਰਸ਼ੋਤਮ ਨੂੰ ਅਤੇ ਪਦਮਾਜਾ ਨੂੰ ਪੁਲਿਸ ਸਟੇਸ਼ਨ ਲਿਜਾਇਆ ਜਾਂਦਾ। ਉੱਥੇ ਜਿਹੜੀ ਪਦਮਾਜਾ ਹੈ, ਇਹ ਦੱਸਿਆ ਗਿਆ ਹੈ ਰਿਪੋਰਟਾਂ 'ਚ ਕਿ ਪਦਮਾਜਾ ਨੇ ਬਹੁਤ ਜ਼ਿਆਦਾ ਕਰਸ ਕੀਤਾ, ਬਹੁਤ ਜ਼ਿਆਦਾ ਗਾਲਾਂ ਕੱਢੀਆਂ। ਕਿਸ ਨੂੰ? ਪੁਰਸ਼ੋਤਮ ਨੂੰ, ਕਿ ਤੇਰੇ ਕਰਕੇ ਇਹ ਪੂਜਾ ਖਰਾਬ ਹੋਈ ਹੈ, ਤੂੰ ਘਬਰਾ ਗਿਆ, ਤੂੰ ਰੱਬ 'ਤੇ ਵਿਸ਼ਵਾਸ ਨਹੀਂ ਰੱਖਿਆ, ਨਹੀਂ ਤਾਂ ਅੱਜ ਕਲਯੁੱਗ ਖਤਮ ਹੋ ਜਾਣਾ ਸੀ ਅਤੇ ਦੂਜੇ ਦਿਨ ਸਾਡੀਆਂ ਬੇਟੀਆਂ ਨੇ ਜਿਉਂਦੀਆਂ ਹੋ ਜਾਣਾ ਸੀ ਅਤੇ ਸਤਯੁੱਗ ਆ ਜਾਣਾ ਸੀ, ਬਟ ਤੇਰੇ ਕਰਕੇ ਇਹ ਸਭ ਕੁਛ ਨਹੀਂ ਹੋ ਪਾਇਆ। ਤਾਂ ਉਹ ਪੁਲਿਸ ਵਾਲਿਆਂ ਨੂੰ ਵੀ ਲਗਾਤਾਰ ਕਹਿ ਰਹੀ ਹੈ ਜਿਹੜੀ ਪਦਮਾਜਾ ਹੈ ਕਿ ਸਾਨੂੰ ਇੱਕ ਦਿਨ ਦੇ ਦਿਓ, ਸਾਡੀਆਂ ਬੇਟੀਆਂ ਨੇ ਜਿਉਂਦਿਆਂ ਹੋ ਜਾਣਾ ਅਤੇ ਕੱਲ੍ਹ ਸਤਯੁੱਗ ਆ ਜਾਣਾ, ਜੇ ਤੁਸੀਂ ਕੱਲ੍ਹ ਸਾਡੇ ਘਰ ਆਉਂਗੇ ਤਾਂ ਸਾਡੀਆਂ ਬੇਟੀਆਂ ਤੁਹਾਨੂੰ ਜ਼ਿੰਦੀਆਂ ਜਿੰਦਾ ਮਿਲਣਗੀਆਂ। ਲੇਕਿਨ ਪੁਲਿਸ ਵਾਲੇ ਸਮਝ ਗਏ ਕਿ ਇਹਨਾਂ ਦੀ ਦਿਮਾਗੀ ਹਾਲਤ ਠੀਕ ਨਹੀਂ ਹੈ। ਉਦੋਂ ਬਾਅਦ ਉਹਨਾਂ ਨੂੰ ਭੇਜਿਆ ਜਾਂਦਾ ਮੈਂਟਲ ਕੇਅਰ ਹੋਸਪਿਟਲ ਵਿਸ਼ਾਖਾਪਟਨਮ ਦੇ ਵਿੱਚ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਤਾਂ ਇਹ ਇਹਨਾਂ ਦੀ ਜਿਹੜੀ ਕਹਾਣੀ ਸੀ, ਇਹ ਹੋਇਆ ਕਿਉਂ, ਕਿਵੇਂ ਹੋਇਆ? ਕਿਉਂਕਿ ਜਦੋਂ ਆਪਣਾ ਜਿਹੜਾ ਦਿਮਾਗ ਹੈ ਬਹੁਤ ਜ਼ਿਆਦਾ ਐਕਸਟਰੀਮ ਲੈਵਲ 'ਤੇ ਕੁਛ ਸੋਚਣ ਲੱਗ ਜਾਂਦਾ, ਤਾਂ ਫਿਰ ਉਹਨੂੰ ਹੋਰ ਕੋਈ ਖਿਆਲ ਆਉਂਦਾ ਹੀ ਨਹੀਂ। ਅਤੇ ਜਿਹੜੀ ਪਦਮਾਜਾ ਸੀ, ਉਹ ਐਵੇਂ ਦੀ ਫੈਮਿਲੀ 'ਚੋਂ ਆਈ ਸੀ, ਉਹਨਾਂ ਦੀ ਅਪਬ੍ਰਿੰਗਿੰਗ ਐਵੇਂ ਦੀ ਹੋਈ ਸੀ ਕਿ ਹਰ ਜਿਹੜੀ ਚੀਜ਼ ਹੈ, ਹਰ ਗੱਲ ਉਹਨਾਂ ਦੀ ਧਾਰਮਿਕ ਭਾਵਨਾਵਾਂ ਦੇ ਨਾਲ ਜੁੜੀ ਹੋਈ ਸੀ। ਇਹੀ ਖਿਆਲ ਉਹਨਾਂ ਨੇ ਸਾਰੇ ਪਰਿਵਾਰ ਦੇ ਵਿੱਚ ਭਰ ਦਿੱਤੇ। ਤਾਂ ਉਦੋਂ ਬਾਅਦ ਇਸ ਕਰਕੇ ਉਸ ਪਰਿਵਾਰ ਦਾ ਜਿਹੜਾ ਹੈ ਅੰਤ ਐਡਾ ਬੁਰਾ ਹੋਇਆ।
ਬਾਅਦ ਵਿੱਚ ਜਦੋਂ ਉਹਨਾਂ ਨੂੰ ਸਾਈਕੈਟਰਿਸਟ ਕੋਲ ਭੇਜਿਆ ਗਿਆ ਪਦਮਾਜਾ ਨੂੰ, ਤਾਂ ਉੱਥੇ ਪਤਾ ਲੱਗਿਆ ਕਿ ਇੱਕ ਬਹੁਤ ਰੇਅਰ ਡਿਸੀਜ਼ ਸਮਝ ਲਓ, ਇੱਕ ਡਿਸਆਰਡਰ ਹੁੰਦਾ, ਸਾਈਕੋਲੋਜੀਕਲ ਡਿਸਆਰਡਰ ਸੀ ਇਸ ਪੂਰੀ ਪਰਿਵਾਰ ਦੇ ਵਿੱਚ, ਇਸ ਪੂਰੇ ਫੈਮਿਲੀ ਨੂੰ। ਇਹਨੂੰ ਕਿਹਾ ਜਾਂਦਾ ਜੀ ਸ਼ੇਅਰਡ ਸਾਈਕੋਟਿਕ ਡਿਸਆਰਡਰ। ਡਿਸਆਰਡਰ ਦਾ ਮਤਲਬ ਤੁਸੀਂ ਸਮਝ ਗਏ ਕਿ ਕੁਛ ਦਿਮਾਗ ਹਿੱਲਿਆ ਹੋਇਆ, ਸਾਈਕੋਟਿਕ ਮਤਲਬ ਦਿਮਾਗ ਦੇ ਨਾਲ ਰਿਲੇਟਡ, ਡਿਸਆਰਡਰ ਮਤਲਬ ਕੁਛ ਨਾ ਕੁਛ ਪ੍ਰੋਬਲਮ ਹੈ ਦਿਮਾਗੀ ਤੌਰ 'ਤੇ। ਸ਼ੇਅਰਡ ਸਾਈਕੋਟਿਕ ਡਿਸਆਰਡਰ, ਸ਼ੇਅਰਡ ਮਤਲਬ ਲੋਕਾਂ ਦੇ ਨਾਲ ਸ਼ੇਅਰ ਕਰਨਾ, ਤਾਂ ਜਿੱਥੇ ਲੋਕ ਇਕੱਠੇ ਰਹਿੰਦੇ ਹੋਣ ਉੱਥੇ ਇਹ ਡਿਸਆਰਡਰ ਪਾਇਆ ਜਾਂਦਾ। ਅਤੇ ਇਹ ਵੀ ਚਾਰੇ ਜਣੇ ਇਕੱਠੇ ਰਹਿੰਦੇ ਸੀ, ਤਾਂ ਇੱਕੋ ਜਿਹੇ ਇਹਨਾਂ ਦੇ ਸਾਰਿਆਂ ਦੇ ਵਿਚਾਰ ਹੋ ਗਏ। ਤਾਂ ਉਹ ਜਿਹੜੇ ਵਿਚਾਰ ਸੀ, ਇੱਕ ਜਣੇ ਦੇ ਜਿਹਦੇ ਹਾਵੀ ਵਿਚਾਰ ਹੋਣ ਉਹ ਬਾਕੀਆਂ 'ਤੇ ਫੈਲ ਜਾਂਦੇ ਨੇ। ਸਪਰੈਡਰ ਇਹਨਾਂ ਦਾ ਕੌਣ ਸੀ? ਇਹਨਾਂ ਦੇ ਸਪਰੈਡਰ ਸੀ ਇਹਨਾਂ ਵਿਚਾਰਾਂ ਦੇ ਪਦਮਾਜਾ। ਤਾਂ ਉਹਨਾਂ ਦੇ ਇਹਨਾਂ ਵਿਚਾਰਾਂ ਕਰਕੇ ਐਕਸਟਰੀਮ ਲੈਵਲ 'ਤੇ ਉਹਨਾਂ ਦੇ ਐਵੇਂ ਦੇ ਵਿਚਾਰ ਸੀ, ਤਾਂ ਉਹ ਪੂਰੇ ਪਰਿਵਾਰ ਦੇ ਵਿੱਚ ਚਲੇ ਗਏ। ਤਾਂ ਉਹਨਾਂ ਨੇ ਹੋਰ ਕੁਛ ਵੀ ਨਹੀਂ ਸੋਚਿਆ, ਤਾਂ ਉਹਨਾਂ ਨੂੰ ਇਹੀ ਲੱਗਣ ਲੱਗ ਗਿਆ ਕਿ ਮੇਰੇ ਬੱਚਿਆਂ ਦੇ ਸਿਰ ਦੇ ਵਿੱਚ ਬੁਰੀਆਂ ਆਤਮਾਵਾਂ ਨੇ, ਇਹਨਾਂ ਨੂੰ ਕੱਢਣਾ ਪਵੇਗਾ। ਇੰਨੇ ਜ਼ਿਆਦਾ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਇੰਨੇ ਅੰਧ ਵਿਸ਼ਵਾਸੀ ਬਣ ਗਏ ਸੀ ਉਹ ਪੂਰੀ ਫੈਮਿਲੀ ਕਿ ਉਹਨਾਂ ਨੇ ਆਪਣੇ ਆਪ ਨੂੰ ਤਬਾਹ ਕਰ ਲਿਆ, ਆਪਣੀ ਪੂਰੀ ਫੈਮਿਲੀ ਨੂੰ ਖਤਮ ਕਰ ਲਿਆ। ਤਾਂ ਇਹ ਸੀ ਕਹਾਣੀ ਮਦਨਾਪੱਲੀ ਸ਼ਹਿਰ ਦੀ ਨਾਇਡੂ ਫੈਮਿਲੀ ਦੀ, ਜਿਹਦੇ ਵਿੱਚ ਚਾਰ ਪਰ ਚਾਰ ਮੈਂਬਰ ਸੀ ਅਤੇ ਉਹਨਾਂ ਨੇ ਆਪਣਾ ਪਰਿਵਾਰ ਇਸ ਤਰੀਕੇ ਨਾਲ ਖਤਮ ਕਰ ਲਿਆ। ਤਾਂ ਉਮੀਦ ਕਰਦਾ ਦੋਸਤੋ ਤੁਹਾਨੂੰ ਮੇਰੀ ਜਿਹੜੀ ਇਹ ਕਹਾਣੀ ਹੈ ਉਹ ਪਸੰਦ ਆਈ ਹੋਏਗੀ। ਜੇ ਹੁਣ ਤੱਕ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ, it means ਕਿ ਤੁਹਾਨੂੰ ਇਹ ਸਟੋਰੀ ਪਸੰਦ ਆਈ ਹੈ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਟੋਰੀ ਕਿਵੇਂ ਦੀ ਲੱਗੀ, ਮੇਰਾ ਜਿਹੜਾ ਤਰੀਕਾ ਹੈ ਕਹਾਣੀ ਸੁਣਾਉਣ ਦਾ ਉਹ ਤੁਹਾਨੂੰ ਕਿਵੇਂ ਦਾ ਲੱਗਿਆ। ਅਤੇ ਜੇ ਤੁਸੀਂ ਵੀਡੀਓ ਨੂੰ ਲਾਈਕ ਕਰ ਦੋਗੇ ਤਾਂ ਵੀ ਮੈਂ ਸਮਝ ਜਾਵਾਂਗਾ ਕਿ ਤੁਸੀਂ ਇਸ ਵੀਡੀਓ ਨੂੰ ਪਸੰਦ ਕੀਤਾ ਅਤੇ ਮੇਰੇ ਕਹਾਣੀ ਸੁਣਾਉਣ ਦੇ ਤਰੀਕੇ ਨੂੰ ਵੀ ਪਸੰਦ ਕੀਤਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਕਰ ਦਿਓ ਅਤੇ ਸ਼ੇਅਰ ਵੀ ਕਰ ਦਿਓ। ਨੈਕਸਟ ਵੀਡੀਓ ਦੇ ਵਿੱਚ ਇੱਕ ਹੋਰ ਨਵੀਂ ਕਹਾਣੀ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਸ਼ੁਕਰੀਆ, ਧੰਨਵਾਦ।